ਜਿਹੜਾ ਹਰ ਇੱਕ ਚੀਜ਼ ਵਿੱਚੋਂ ਸਿੱਖਣ ਲੱਗ ਜਾਂਦਾ ਹੈ ਨਾ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ, ਨਿਸ਼ਚਾ ਹੋ ਜਾਂਦਾ ਹੈ, ਉਹ ਸਾਰੀਆਂ ਥਾਵਾਂ ਤੇ ਹੈ। ਲੋਕਾਂ ਨੇ ਤੇ ਐਵੇਂ ਹੀ ਕਬਜ਼ਾ ਕੀਤਾ ਹੋਇਆ ਹੈ। ਮੇਰੀ ਮੇਰੀ ਸਾਰੀ ਉਮਰ ਖਤਮ ਨਹੀਂ ਹੁੰਦੀ, ਮੇਰੀ ਮੇਰੀ ਕਰਨ ਵਾਲਾ ਹੀ ਨਹੀਂ ਰਹਿੰਦਾ ਫਿਰ। ਤੇ ਉਸ ਜਨ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ, ਪਾਰ ਬ੍ਰਹਮ ਕੇ ਸਗਲੇ ਠਾਉ। ਸਭ ਥਾਵਾਂ ਪਾਰ ਬ੍ਰਹਮ ਪਿਤਾ ਦੀਆਂ ਹਨ, ਸਭ ਥਾਵਾਂ ਤੇ ਮਾਲਕ ਹੈ। ਜਿਤ ਜਿਤ ਘਰ ਰਾਖੈ ਤੈਸਾ ਤਿਨ ਨਾਉ। ਹੁਣ ਹਰ ਇੱਕ ਦਾ ਕਿਸੇ ਨਾ ਕਿਸੇ ਘਰ ਵਿੱਚ ਮਾਤਾ ਪਿਤਾ ਦੇ ਸੰਬੰਧ ਨਾਲ, ਸਾਡੇ ਦਾਦੇ ਪੜਦਾਦੇ ਵੀ ਸੀ, ਉਹ ਤੋਂ ਪਹਿਲਾਂ ਪਤਾ ਨਹੀਂ ਕਿੰਨਾ ਕੁਝ ਸੀ, ਤੇ ਅਸੀਂ ਵੀ ਹਰ ਇੱਕ ਦਾ ਕਿਸੇ ਨਾ ਕਿਸੇ ਘਰ ਵਿੱਚ ਜਨਮ ਹੋਇਆ, ਥਾਂ ਮਿਲਿਆ, ਸਰੀਰ ਮਿਲਿਆ। ਹੁਣ ਉਹਦਾ ਨਾਮ ਸੰਸਾਰ ਕਰਕੇ ਪੈ ਜਾਂਦਾ, ਇਹ ਗਰੀਬ ਹੈ, ਇਹ ਅਮੀਰ ਹੈ। ਤੇ ਸਰੀਰ ਵਿੱਚ ਤੇ ਦੇਖੋ ਜੋਤ ਮਾਲਕ ਦੀ ਕੰਮ ਕਰਦੀ ਹੈ ਨਾ। ਜਿਤ ਜਿਤ ਘਰ ਰਾਖੈ ਤੈਸਾ ਤਿਨ ਨਾਉ। ਆਪੇ ਕਰਨ ਕਰਾਵਨ ਜੋਗ, ਆਪੇ ਸਭ ਕੁਝ ਕਰਨ ਕਰਾਵਣ ਹਾਰ ਹੈ। ਆਪੇ ਖੇਲ ਕਰੈ ਸਭ ਕਰਤਾ, ਆਪੇ ਖੇਲ ਕਰੇ ਸਭ ਕਰਤਾ। ਐਸਾ ਬੁਝੈ ਕੋਈ, ਐਸਾ ਬੁਝੈ ਕੋਈ। ਆਪੇ ਕਰਨ ਕਰਾਵਨ ਜੋਗ, ਆਪੇ ਕਰਨ ਕਰਾਵਨ ਜੋਗ। ਮਹਿਸੂਸ ਕਰੋ, ਜਿੱਥੇ ਤੱਕ ਸਾਡੀ ਪਹੁੰਚ ਵੀ ਨਹੀਂ ਸੰਸਾਰ ਤੱਕ, ਠੀਕ ਹੈ ਐਰੋਪਲੇਨ ਵਿੱਚ ਚੱਲ ਜਾਂਦੇ ਹਾਂ ਦੂਰ ਦੂਰ ਤੋਂ ਬਾਅਦ ਵੀ, ਜਿੱਥੇ ਪਹੁੰਚ ਵੀ ਨਹੀਂ ਉਹਨੂੰ ਆਪਣੇ ਬਿਲਕੁਲ ਲਾਗੇ ਮਹਿਸੂਸ ਕਰੋ। ਤੁਸੀਂ ਸਭ ਨੇ ਹੱਥਾਂ ਵਿੱਚ ਪੋਥੀ ਸਾਹਿਬ ਫੜੀ ਹੋਈ ਹੈ, ਉਹ ਤੋਂ ਵੀ ਲਾਗੇ ਮਹਿਸੂਸ ਕਰੋ ਪਰਮਾਤਮਾ ਨੂੰ। ਕਿਤੇ ਸਾਡੀਆਂ ਅੱਖਾਂ ਦੇ ਰਾਹੀਂ ਸਾਨੂੰ ਦੇਖ ਤੇ ਨਹੀਂ ਰਿਹਾ ਆਪ ਹੀ, ਵਿੱਚ ਇੱਕ ਮਨ ਜੋਤ ਪਾ ਦਿੱਤੀ, ਕਿਤੇ ਇਹ ਡਬਲ ਮਾਈਂਡਡ ਤੇ ਨਹੀਂ ਹੈ, ਇਹ ਕਿਤੇ ਹੋਰ ਪਾਸੇ ਤੇ ਨਹੀਂ ਤੁਰਿਆ ਫਿਰਦਾ, ਵੇਖ ਮਾਲਕ ਰਿਹਾ। ਧਿਆਨ ਕਰੀਏ, ਲਿਵ ਜੁੜੀ ਹੋਈ ਹੈ, ਸਾਡਾ ਤਾਂ ਧਿਆਨ ਇਕਾਗਰ ਕੀਤਾ ਹੈ ਵਾਹਿਗੁਰੂ ਜੀ ਨੇ, ਜਾਂ ਅਸੀਂ ਆਪਣੇ ਮਨ ਦੇ ਤਲ ਤੇ ਕਿਤੇ ਹੋਰ ਹੀ ਘੁੰਮ ਰਹੇ ਹਾਂ। ਵੇਖੋ, ਵੇਖਣਾ ਕਰੀਏ। ਗੁਰ ਤੇ ਗਿਆਨ ਰਤਨ ਪਾਇਆ, ਗੁਰ ਤੇ ਗਿਆਨ ਰਤਨ ਪਾਇਆ।
ਮਨਸਾ ਮਾਰ ਮਨ ਮਾਹੇ ਸਮਾਇਆ, ਮਨਸਾ ਮਾਰ ਮਨ ਮਾਹੇ ਸਮਾਇਆ। ਆਪੇ ਖੇਲ ਕਰੇ ਸਭ ਕਰਤਾ, ਆਪੇ ਖੇਲ ਕਰੇ ਸਭ ਕਰਤਾ। ਆਪੇ ਦੇ ਬੁਝਾਈ ਹੈ, ਆਪੇ ਦੇ ਬੁਝਾਈ ਹੈ। ਕੀ ਸਮਝਾਤਾ? ਆਪੇ ਕਰਨ ਕਰਾਵਨ ਜੋਗ, ਆਪੇ ਕਰਨ ਕਰਾਵਨ ਜੋਗ। ਪ੍ਰਭ ਭਾਵੈ ਸੋਈ ਫੁਨ ਹੋਗ, ਪ੍ਰਭ ਭਾਵੈ ਸੋਈ ਫੁਨ ਹੋਗ। ਇਹ ਜਨਾਂ ਨੂੰ ਪੂਰਨ ਭਰੋਸਾ ਹੋ ਜਾਂਦਾ, ਜੋ ਵਾਹਿਗੁਰੂ ਜੀ ਕਰ ਰਿਹਾ ਉਹੀ ਹੋਵੇਗਾ, ਉਹੀ ਹੁੰਦਾ ਹੈ, ਉਹੀ ਹੁਣ ਹੋ ਰਿਹਾ ਤੇ ਉਹੀ ਹੋਏਗਾ। ਪਸਰਿਓ ਆਪ ਹੋਏ ਅਨੰਤ ਰੰਗ, ਅਨੇਕਾਂ ਤਰੀਕਿਆਂ ਨਾਲ ਹੋ ਕੇ ਪਸਰਿਆ ਪਿਆ ਹੈ। ਅਨੇਕ ਭਾਂਤ ਹੋਏ ਪਸਰਿਆ, ਅਨੇਕ ਭਾਂਤ ਹੋਏ ਪਸਰਿਆ। ਨਾਨਕ ਏਕੰਕਾਰ, ਨਾਨਕ ਏਕੰਕਾਰ। ਵਾਹਿਗੁਰੂ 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 ਵਾਹਿਗੁਰੂ। ਸਾਰੀ ਚੰਡੀਗੜ੍ਹ ਕਹਿ ਲੋ, ਸਾਰਾ ਮੋਹਾਲੀ ਕਹਿ ਲੋ, ਸਾਰਾ ਪੰਜਾਬ, ਸਾਰਾ ਇੰਡੀਆ, ਸਾਡੀ ਸਭ ਦੀ ਸੋਚ ਇੱਕ ਦੂਜੇ ਨਾਲ ਨਹੀਂ ਮਿਲਦੀ, ਪਰ ਹੈ ਸਭ ਮਾਲਕ ਦਾ ਰੂਪ ਹੈ। ਅਨਕ ਭਾਂਤ ਹੋਏ ਪਸਰਿਆ, ਅਨਕ ਭਾਂਤ ਹੋਏ ਪਸਰਿਆ। ਨਾਨਕ ਏਕੰਕਾਰ, ਨਾਨਕ ਏਕੰਕਾਰ।
ਪਸਰਿਓ ਆਪ ਹੋਏ ਅੰਤ ਤਰੰਗ, ਲਖੇ ਨਾ ਜਾਏ ਪਾਰਬ੍ਰਹਮ ਕੇ ਰੰਗ। ਕੋਈ ਨਹੀਂ ਪਤਾ ਕਿਸੇ ਨੂੰ, ਕੋਈ ਨਹੀਂ ਪਤਾ ਉਹਦੇ ਰੰਗਾਂ ਦਾ। ਕਾਠ ਕੀ ਪੁਤਰੀ ਕਹਾਂ ਕਰੈ ਬਪੁਰੀ, ਕਾਠ ਕੀ ਪੁਤਰੀ ਕਹਾਂ ਕਰੈ ਬਪੁਰੀ। ਖਿਲਾਵਨਹਾਰੋ ਜਾਣੈ, ਖਿਲਾਵਨਹਾਰੋ ਜਾਣੈ। ਜੀਵ ਵਿਚਾਰਾ ਕਾਠ ਦੀ ਪੁਤਲੀ ਹੈ, ਪ੍ਰਭੂ ਦੇ ਰੰਗ ਹਨ, ਕਿਵੇਂ ਨਚਾ ਰਿਹਾ ਉਹ ਜਾਣਦਾ। ਉਹਦੀਆਂ ਕੀ ਖੇਡਾਂ ਨੇ, ਕਿੰਨੀਆਂ ਖੇਡਾਂ ਨੇ, ਗਿਣੀਆਂ ਨਹੀਂ ਜਾ ਸਕਦੀਆਂ, ਕੋਈ ਨਹੀਂ ਗਿਣ ਸਕਦਾ। ਉਹ ਰਾਜਸਥਾਨ ਵੱਲ ਜਾਓ, ਇੱਕ ਖੇਡ ਹੈ ਗੁੱਡਾ ਗੁੱਡੀ, ਏਦਾਂ ਖਿਡਾਉਂਦੇ ਨੇ। ਉਹ ਪਿੱਛੇ ਮਗਰ ਉਹਨਾਂ ਨੇ ਵਿੱਚ ਦੀ ਉਹਦੇ ਧਾਗੇ ਧਾਗੇ ਬੰਨੇ ਹੁੰਦੇ ਨੇ, ਆਪ ਨਹੀਂ ਦੀਂਹਦੇ ਉਹ ਬੰਦੇ, ਉਹ ਬੈਕ ਸਾਈਡ ਖੜ ਕੇ ਇਦਾਂ ਧਾਗੇ, ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਕਿਵੇਂ ਨਚਾਉਣਾ, ਦੁਨੀਆ ਤਮਾਸ਼ਾ ਵੇਖਦੀ ਹੈ। ਜਿਹੜੇ ਮਗਰ ਖੜੇ ਨੇ ਉਹ ਵੇਖਦੇ ਨੇ, ਉਹਨਾਂ ਨੂੰ ਪਤਾ ਸਭ ਕੁਝ ਆ ਵੀ ਦੁਨੀਆ ਵੇਖ ਰਹੀ ਆ, ਆਪ ਨਹੀਂ ਉਹ ਦਿਸਦੇ ਕਿਸੇ ਨੂੰ। ਜਦੋਂ ਥੱਕ ਜਾਂਦੇ ਨੇ ਧਾਗਿਆਂ ਦੇ ਬਲਬੂਤੇ ਖੇਡ ਚੱਲ ਰਹੀ ਸੀ, ਜਦੋਂ ਥੱਕ ਜਾਂਦੇ ਨੇ ਪਾਣੀ ਜਲ ਪਾਣੀ ਛਕਣ ਚੱਲ ਜਾਂਦੇ ਨੇ, ਉਹ ਖੇਡ ਸਮਾਪਤ। ਇਸੇ ਤਰ੍ਹਾਂ ਭਾਈ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ, ਜਿੱਦਾਂ ਉਹਨੂੰ ਭਾਉਂਦਾ ਉਦਾਂ ਨੱਚਣਗੇ ਸਭ। ਕਾਠ ਕੀ ਪੁਤਰੀ ਕਹਾਂ ਕਰੈ ਬਪੁਰੀ, ਖਿਲਾਵਨਹਾਰੋ ਜਾਣੈ, ਲਖੇ ਨਾ ਜਾਹੇ ਪਾਰਬ੍ਰਹਮ ਕੇ ਰੰਗ। ਜੈਸੀ ਮਤ ਦੇ ਤੈਸਾ ਪਰਗਾਸ। ਵੇਖੋ ਜਿਹਨੂੰ ਜਿੱਦਾਂ ਦੀ ਮੱਤ ਦਿੰਦਾ, ਜਿਤ ਜਿਤ ਘਰ ਰਾਖੈ ਤੈਸਾ ਤਿਨ ਨਾਉ। ਜਿਹਨੂੰ ਜਿੱਦਾਂ ਦੀ ਮੱਤ ਦੇ ਦਿੰਦਾ ਉਹਦੇ ਅੰਦਰ ਉਦਾਂ ਦਾ ਚਾਨਣ ਹੈ। ਪਾਰਬ੍ਰਹਮ ਕਰਤਾ ਅਬਿਨਾਸ਼, ਸਭ ਨੂੰ ਬਣਾ ਤੇ ਦਿੰਦਾ, ਆਪ ਵੀ ਸਭ ਵਿੱਚ ਬੈਠਾ ਹੈ, ਪਰ ਆਪ ਨਾਸ਼ ਰਹਿਤ ਹੈ, ਆਪ ਨਾਸ਼ ਨਹੀਂ ਹੁੰਦਾ, ਕਦੇ ਨਾਸ਼ ਨਹੀਂ ਹੁੰਦਾ ਜੀ। ਸਦਾ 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 ਦਿਆਲ, ਹਮੇਸ਼ਾ ਦਿਆਲੂ ਹੈ, ਮਿਹਰ ਕਰਨ ਵਾਲਾ ਹੈ ਸਭ ਤੇ। ਸਿਮਰ ਸਿਮਰ ਨਾਨਕ ਭਏ ਨਿਹਾਲ, ਪ੍ਰਸੰਨ। ਜਿਹਤੇ ਕਿਰਪਾ ਹੋ ਗਈ ਨਾ ਜੀ, ਉਹ ਪ੍ਰਸੰਨ, ਨਿਹਾਲ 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 ਰਹਿੰਦੇ ਨੇ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਨਾਨਕ ਭਗਤਾਂ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ਼, ਸੁਣਿਐ ਦੂਖ ਪਾਪ ਕਾ ਨਾਸ਼। ਪਾਰ ਬ੍ਰਹਮ ਕਰਤਾ ਅਵਿਨਾਸ਼, ਪਾਰ ਬ੍ਰਹਮ ਕਰਤਾ ਅਵਿਨਾਸ਼। ਅਕਾਲ ਪੁਰਖ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਵੇਖੋ ਆਪਣੇ ਬੱਚਿਆਂ ਵਿੱਚ ਬਿਰਾਜਮਾਨ ਹੈ, ਸਭ ਵਿੱਚ ਬਿਰਾਜਮਾਨ ਹੈ, ਪਰ ਨਾਸ਼ ਵੀ ਨਹੀਂ ਹੁੰਦਾ। ਸਦਾ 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 ਦਿਆਲ, ਸਿਮਰ ਸਿਮਰ ਨਾਨਕ ਪਏ ਨਿਹਾਲ। ਸਾਧ ਸੰਗਤ ਜੀ ਧਿਆਨ ਦੇਣਾ, ਆਪਾਂ ਸਿੱਖਿਆ ਕੀ ਲਈ ਹੈ। ਇਸ ਸ਼ਲੋਕ ਤੋਂ ਬਾਅਦ ਜੋ ਵੀ ਅੱਠ ਪਦਿਆਂ ਦੀ ਵਿਚਾਰ ਹੋਈ ਹੈ ਨਾ, ਇੱਕ ਵਹਿਮ ਭਰਮ ਦੇ ਧਰਮ ਹੁੰਦੇ ਨੇ। ਜਿੰਨੇ ਵੀ ਤੁਸੀਂ ਅਪਰਸ਼ ਵੇਖੇ ਨੇ, ਵੈਸ਼ਨੂੰ ਵੇਖੇ ਨੇ, ਪੰਡਿਤ ਗਿਆਤਾ ਲੋਕਾਂ ਬਾਰੇ ਸੁਣਿਆ ਹੈ ਨਾ, ਸਤਿਗੁਰੂ ਜੀ ਨੇ ਤਾਰੀਫ ਵੀ ਕੀਤੀ ਹੈ। ਕੇਵਲ ਕਰਮ ਕਾਂਡਾਂ ਦੀ ਗੱਲ ਨਹੀਂ, ਤਾਰੀਫ ਵੀ ਕੀਤੀ ਹੈ। ਵੇਖੋ, ਇੱਕ ਵਹਿਮ ਭਰਮ ਦੇ ਧਰਮ ਨੇ, ਮੈਂ ਇਹਨੂੰ ਹੱਥ ਨਹੀਂ ਲਾਉਂਦਾ, ਮੈਂ ਨਹੀਂ ਇਹਨੂੰ ਹੱਥ ਲਾਉਣਾ, ਮੈਂ ਧਰਮੀ ਹੋ ਗਿਆ ਹੁਣ। ਇੱਕ ਇਹ ਧਰਮ ਨੇ, ਮੈਂ ਨਹੀਂ ਖਾਂਦਾ, ਆਹ ਚੀਜ਼ ਮੈਂ ਨਹੀਂ ਖਾਂਦਾ, ਜੇ ਨਹੀਂ ਕੋਈ ਖਾਂਦਾ ਠੀਕ ਹੈ, ਪਰ ਕਹਿੰਦਾ ਮੈਂ ਧਰਮੀ ਹੈ। ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਇਹ ਵਹਿਮ ਭਰਮ ਨੇ। ਜਿਹੜਾ ਮਨੁੱਖ ਆਪ ਮਾਲਕ ਦੇ ਨਾਮ ਨੂੰ ਜਪਦਾ ਹੈ, ਇਸ ਪਦਿਆਂ ਵਿੱਚ ਆਪਾਂ ਇਹ ਸਮਝਣਾ, ਜਿਹੜਾ ਮਨੁੱਖ ਆਪ ਨਾਮ ਨੂੰ ਜਪਦਾ ਹੈ ਭਾਈ, ਉਹ ਆਪ ਤੇ ਪਾਰ ਹੋ ਜਾਂਦਾ ਹੈ ਤੇ ਦੂਸਰਿਆਂ ਨੂੰ ਵੀ ਪਾਰ ਕਰ ਦਿੰਦਾ ਹੈ। ਸੱਚ ਜਾਣਿਓ, ਸਭ ਨੂੰ ਸਾਡੇ ਤੋਂ ਮਾਣ ਮਹਿਸੂਸ ਹੋਣਾ ਚਾਹੀਦਾ ਹੈ, ਅੰਦਰੋਂ ਮਾਣ ਮਹਿਸੂਸ ਹੋਣਾ ਚਾਹੀਦਾ, ਕਦੇ ਵਿਤਕਰਾ ਨਹੀਂ ਕਰਨਾ।